ਅੱਜ ਦਾ ਇਹ ਦਿਨ ਜਿਵੇਂ ਕਿ ਸਰਗਿਆ ਸਦਾਲ ਪ੍ਰੀਤਮ ਸਿੰਘ ਜੀ ਦੀ ਯਾਦ ਚ ਉਹਨਾਂ ਦੇ ਇੱਕ ਉਹਨਾਂ ਦਾ ਸੁਪੁੱਤਰ ਡਾਕਟਰ ਐਸ ਪੀ ਸਿੰਘ ਉਗਰਾਏ ਜੀ ਨੇ ਇਸ ਸਾਲ ਨਹੀਂ ਪਰ ਕੇ ਪਿਛਲੇ ਸਾਲੋਂ ਤੋਂ ਕਰ ਰਹੇ ਇਸ ਸਾਲ ਦੀ ਐਕਟੀਵਿਟੀਜ਼ ਕਲਾ ਕਿਰਤੀ ਕੇਂਦਰ ਔਰ ਨੌਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਪਾਰਟਿਸਪੇਟ ਕਰਦੇ ਬੜੀ ਅੱਛੀ ਤਰ੍ਹਾਂ ਨਾਲ ਦੇਸ਼ ਦੇ ਡਿਫਰੈਂਟ ਡਿਫਰੈਂਟ ਇਲਾਕੇ ਦੇ ਜੋ ਕਲਾਕਾਰ ਇਥਾਂ ਦੇ অন ਬੀ ਪਰਫਾਰਮਿੰਗ ਇਨ ਦੀ ਸਿਟੀ ਆਫ ਡਾਇਲੌਗ ਐਂਡ ਦੇ ਆਨਰਡ ਬਾਈ ਦੀ ਸਰਬੱਤ ਦਾ ਪਲਾ ਟਰਸਟ ਇਸ ਮੌਕੇ ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਕਿੰਨੇ ਐਸੇ ਪੁੱਤਰ ਹੈ ਜਿਹੜੇ ਆਪਣੇ ਕਿਰਨ ਦੀ ਜਾਂਚ ਇਹਨਾਂ ਨੇ ਕਰਮ ਕਰਦੇ ਮੈਡਮ ਮਿਡਾ ਨੇ ਉਰਾਇਆ ਸਾਹਿਬ ਇਹ ਮੈਂ ਕਿੰਦਾ ਰਿਹਾ ਉਸ ਸਮੇਂ ਕਿ ਸ਼ੀ ਕੈਲਕੂਲੇਟਿਡ ਅਪ੍ਰੋਕਸੀਮੇਟਲੀ 40 ਵਰਬਸ ਵਿਚ ਹੀ ਇਜ਼ ਡੂਇੰਗ ਕੈਰੀਟੇਵ ਵਰਬਸ ਸੋ ਇਟ ਇਜ਼ ਇੰਪੋਸੀਬਲ ਫਾਰ ਐਨੀ ਹਿਵਰ ਬੀਇੰਗ ਇਟ ਇਜ਼ ਇੰਪੋਸੀਬਲ ਕਿਸਟ ਬੀਇੰਗ ਇਟ ਇਜ਼ ਪੋਸੀਬਲ ਆਈ ਥਿੰਕ ਸੱਚ ਸੋਰਸ ਮਸਟ ਕਮ on this earth again and again and we pray to the gods that he should be yeah. I feel honored ki yeah. sanu mauka ditta tusi aake ithe participate karan yeah. da main jado doctor saab nal baitha siga te sanu apna student life yaad aagi doctor saab bhi apne time te bade acche dancer rahe hai te behme apne time da isda faisla karega ਤਾਂ ਆਪਣਾ ਦਾ ਸ਼ਿਕਾ ਲੱਗ ਰਿਹਾ ਸੀ ਇਹਨਾਂ ਦੇ ਸਾਹਮਣੇ ਤਾਂ ਇਹ ਸੋ ਫੈਂਟੈਸਟਿਕ ਸ਼ੋ ਤੇ ਮੇਰਾ ਖਿਆਲ ਹੈ ਕਿ ਵੀ ਜੇ ਇਹ ਵਾਲਾ ਗਰੁੱਪ ਕਿਸੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਕੰਪੀਟੀਸ਼ਨ ਦੇ ਵਿੱਚ ਕਿਸੇ Song ਵਾਲੇ ਡਰਾਮਾ ਦੇ ਵਿੱਚ ਪਾਰਟਿਸਿਪੇਟ ਕਰੇਗਾ ਤੇ ਹਮੇਸ਼ਾ ਇਹ ਜੈਟ ਪ੍ਰਾਈਜ਼ ਤੇ ਨੰਬਰ 1 ਤੇ ਆਏਗਾ ਸੋ ਮੈਂ ਜਿਹੜੇ ਜਿਸ ਤਰ੍ਹਾਂ ਸਰਵੰਤੇ ਪਲਾਵਗਨ ਨੇ ਆਪਾਂ ਸਾਰੇ ਨੇ ਕੱਟੇ ਇਹਨਾਂ ਨੂੰ ਆਨਰ ਕੀਤਾ ਹੈ ਇਹਨਾਂ ਤੇ ਮੈਂ ਚਾਹਨਾ ਕਿ ਜਿਹੜੇ ਸਟੇਜ ਆਰਟਿਸਟ ਹੈ ਉਹਨਾਂ ਨੂੰ ਵਾਰ ਤੋਂ ਵਾਰ ਮੌਕਾ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਵਾਰ ਤੋਂ ਵਾਰ ਐਨਕੋਰੇਜ ਕਰਨਾ ਚਾਹੀਦਾ ਕਿਉਂਕਿ ਜਿਹੜਾ ਸਟੇਜ ਹੈ ਉਹ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ ਤੇ ਸਟੇਜ ਅੱਜ ਦਾ ਨਹੀਂ ਇਹ ਕਿੰਨੇ ਹਜ਼ਾਰ ਸਾਲ ਪੁਰਾਣਾ ਹੈ ਇਵਨ ਸ਼ੇਕਸਪੀਅਰ ਨੇ ਵੀ ਕਿਹਾ ਸੀ ਕਿ ਸਾਡੀ ਅਸੀਂ ਇਸ ਜਦੋਂ ਆਨੇ ਇਸ ਪੈਦਾ ਹੁੰਦੇ ਆ ਜਿੰਦ ਤੱਕ ਅਸੀਂ ਰਹਨੇ ਆ ਅਸਰ ਇਹ ਜ਼ਿੰਦਗੀ ਜ਼ਰੀ ਦੁਨੀਆ ਇਸ ਇੱਕ ਸਟੇਜ ਹੈ ਕਿ ਅਸੀਂ ਆਪਣੇ ਅਲੱਗ-ਅਲੱਗ ਰੋਲ ਪਲੇ ਕਰਕੇ ਚੱਲੇ ਜਾਨੇ ਆ ਸੋ ਸਟੇਜ ਨੂੰ ਖੁੱਲਾ ਨਹੀਂ ਚਾਹੀਦਾ ਤੇ ਮੈਂ ਚਾਹਾਂਗਾ ਕਿ ਅਸੀਂ ਜੋ ਵੀ ਇਸ ਤਰ੍ਹਾਂ ਕੰਟ੍ਰਿਬਿਊਟ ਕਰ ਸਕੀਏ ਸਟੇਜ 'ਤੇ ਕਰੀਏ ਤੇ ਆਰਟਿਸਟ ਜਿਹੜੇ ਉਹਨਾਂ ਨੂੰ ਆਨਰ ਕਰਦੇ ਰਹੀਏ ਥੈਂਕ ਯੂ ਵੈਰੀ ਮਚ ਸਾਰਿਆਂ ਨੂੰ ਮੈਂ ਸੋ ਐਪਰੀਸ਼ੀਏ ਕਰਦਾ ਥੈਂਕ ਯੂ ਸੋ ਮਚ ਸਰ ਹੁਣ ਆਪਰਾਇਸਾ ਨੂੰ ਬੇਨਤੀ ਕਰਾਂਗੀ ਨੌਸਰੋਮ ਤੇ ਕਲਾਕੀਤੀ ਇਨ ਸਾਰੀ ਟੀਮ ਨੂੰ ਮੈਂ ਦਿਨੋਂ ਬਹੁਤ ਬਹੁਤ ਵਧਾਈਵਾ ਦਿੰਦਾ ਕਿ ਅੱਜ ਵਾਲਾ 7 ਦਿਨਾਂ ਦਾ ਲਾਡਕ ਮੇਲਾ ਚੱਲ ਰਿਹਾ ਸੀ ਅੱਜ ਨਿਰਵਕਨ ਆਪਾਤ ਬਈ ਉਹ ਨਾਲ ਦੀ ਨਾਲ ਹੀ ਮੈਂ ਸਰਬਦਾ ਬਲਾ ਚੈਰੀਟੇਬਲ ٹرسٹ ਦੀ ਪੂਰੀ ਟੀਮ ਸਰਜਾ ਸਿੰਘ ਜੀ ਡਾਕਟਰ ਗੇਲ ਡਾਕਟਰ ਰੌयल ਸਰਿੰਦਰ ਸਿੰਘ ਅਧਵਤ ਸਾਹਿਬ ਤੇ ਸਾਰਿਆਂ ਦੇ ਕਾਫੀ ਕੜੀ ਨਿਰੰਤਰ ਨਾਲ ਮਿਲ ਜੁਲ ਕੇ ਉਸੇ ਬੜਾ ਕੰਮਜਾਬ ਕੀਤਾ ਹੈ ਉਦੋਂ ਮੈਂ ਇਹ ਰੱਖਦਾ ਕਿ ਇਸੇ ਤਰ੍ਹਾਂ ਹਰ ਸਾਲ ਜਿਹੜਾ ਇਹ ਮੇਲਾ ਇਸੇ ਤਰ੍ਹਾਂ ਲੱਗਦਾ ਰਹੇਗਾ ਔਰ ਸਰਪੰਚ ਦੇ ਬਣਾ ਟ੍ਰਸਟ ਨੂੰ ਵੀ ਇਹ ਮੁਕਾਮਿਲ ਰਹੇਗਾ ਇਹ ਸੇਵਾ ਕਰੇਗਾ ਜਿਸ ਨੇ ਦੱਸਿਆ ਬੀਨ ਸਾਹਿਬ ਨੇ ਦੱਸਿਆ ਕਿ ਨਾਟਕ ਬੁੱਧਾ ਖਤਮ ਹੁੰਦੇ ਜਾ ਰਹੇ ਨੇ ਸੰਮਾਨ ਨੂੰ ਪ੍ਰਸ਼ਾਦ ਕਰਨਾ ਚਾਹੀਦਾ ਹੈ ਇਸੇ ਤਰ੍ਹਾਂ ਟ੍ਰਸਟ ਵੱਲੋਂ ਖੋਰ ਜਿਸ ਤਰ੍ਹਾਂ ਅਸੀਂ ਨਾਟਕਾਂ ਚੱਲ ਰਹੀਆਂ ਹਨ ਲੇਕਿਨ ਟ੍ਰਸਟ ਵੱਲੋਂ ਕਵੀ ਦਰਬਾਰ ਜਿਹੜੇ ਅਸੀਂ ਸ਼ੁਰੂ ਕੀਤੇ ਨੇ ਕਿਉਂਕਿ ਕਮਿਊਨਿਟੀ ਨੇ ਸਾਡੇ ਕੋ ਵੀ ਲੋਕ ਚੁੰਦੇ ਜਾ ਰਹੇ ਨੇ ਉਹਨਾਂ ਨੂੰ ਕੋਈ ਪੁੱਛਤਾ ਨਹੀਂ ਆ ਕਿਤੇ ਹੋਇਆ ਕਿ ਹੌਲੇ ਮੱਲੇ ਤੇ ਇੱਕ ਅਦਾ ਦਰਬਾਰ ਲੱਗ ਗਿਆ ਅਦਰਵਾਇਜ਼ ਕਵੀ ਦਰਬਾਰ ਅੱਧਾ ਹੁੰਦੇ ਜਾ ਰਹੇ ਨੇ ਸੋ ਫਲੰਦਪੁਰ ਸਾਹਿਬ ਜਿਹੜਾ ਸਾਡਾ ਕਮਰ ਬਣਿਆ ਜਿਹੜਾ ਤੇ ਉੱਥੇ ਅਸੀਂ ਤਕਰੀਬਨ ਦਸੰਬਰ ਦੇ ਵਿੱਚ ਅਸੀਂ ਜਿਹੜਾ 59 ਕਾਵੀਆਂ ਦਾ ਕਵੀ ਦਰਬਾਰ ਇਹਦਾ ਕਰ ਰਹੇ ਹਾਂ ਉੱਥੇ ਜੋ ਕਿ ਗੁਰਗੋਬਿੰਦ ਸਿੰਘ ਜੀ ਦੇ ਗੁੰਜਾ ਕਵੀ ਸੀ ਔਰ ਅਨੰਦਪੁਰ ਸਾਹਿਬ ਤੇ ਇਹ ਪਹਿਲੀ ਵਾਰੀ ਹੋ ਰਿਹਾ ਕਿ 59 ਕਵੀਆਂ ਦਾ ਜਿਹੜਾ ਕਵੀ ਦਰਬਾਰ ਇਹ ਦਸੰਬਰ ਦੇ ਕੀਤਾ ਜਾਏਗਾ ਵਰਪੇਨਾ ਸਾਰੰਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਨਾਟਕ ਮੇਲੇ ਨੂੰ ਬੜਾ ਕਾਮਯਾਬ ਬਣਾਇਆ ਔਰ ਸਪੈਸ਼ਲ ਸਾਡੇ ਜਿਹੜੇ ਐਨਆਈਟਸੀ ਅੱਜ ਸਾਡੇ ਡਾਕਟਰ ਰਾਜਵਦਰ ਸਾਹਿਬ ਬੀਦੀ ਸਾਹਿਬ ਜੋ ਕਿ ਪਿਛਲੇ ਸਾਲ ਵੀ ਮੇਰੇ ਨਾਲ ਹੀ ਆਈ ਸੀ ਇਹ ਤੇ ਇਸ ਵਾਰ ਵੀ ਬੜੇ ਉਤਸ਼ਾਹਤ ਸੀ ਇਹ ਡਾਕਟਰ ਸਾਹਿਬ ਨੇ ਆਪਰੇਸ਼ਨ ਕਰ ਲਈ ਸੀ ਹਸਪੀਟਲ ਚ ਕਾਫੀ ਰਸ ਸੀ ਲੇਕਿਨ ਫਿਰ ਵੀ ਇਹਨਾਂ ਨੇ ਕਿਹਾ ਕਿ ਨਹੀਂ ਮੈਂ ਨਾਟਕ ਮੇਲੇ ਸੇ ਨਹੀਂ ਕਰਨਾ ਮੈਂ ਜਾਣਾ ਜਰੂਰ ਹੈ ਮੈਂ ਵੀ ਸਦਾ ਦੁਬਿਧਾ ਅਚਰੇ ਚੱਲ ਕੇ ਤੇ 에어ਪੋਰਟ ਤੋਂ ਵੀ ਉਹਨਾਂ ਨੇ ਲੈ ਕੇ ਤਾ 에어ਪੋਰਟ ਤੋਂ ਸੱਦਾ ਮੈਂ ਜਿੱਥੇ ਆਇਆ ਇੱਕ ਵਾਰ ਫੇਰ ਮੇਰੇ ਵੱਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ so much obrighs ਆਪ ਜੀ ਮਿਸੋਗੀ ਜੀ। ਹਾਂਜੀ। ਮਿਸਿਸ ਅਰੋੜਾ ਨੂੰ ਐਪਰੀਸ਼ੀਏਟ ਜੇ ਨਾ ਕਰਾਂਗੇ ਤਾਂ ਇਹ ਪ੍ਰੋਗਰਾਮ ਰਹਿਣਾ ਥੈਂਕ ਯੂ ਸੇ ਇਨਕੰਪਲੀਟ ਰਹੇਗਾ। ਸੋ ਲੈਟਸ ਗਿਵ ਹਰ ਅ ਬਿਗਰ ਅਪਲਾਸ। ਥੈਂਕ ਯੂ ਮਿਸ ਜੂਰਿਸ। ਥੈਂਕ ਯੂ ਸੇ। ਸੋ ਮੈਂ obrighs ਸਾਡਾ ਉਹਦੀ ਪੂਰੀ ਟੀਮ ਦਾ ਬਹੁਤ ਸ਼ੁਕਰੀਆ ਕਰਦਾ ਉਰਾਸ ਰੱਖਦਾ ਕਿ ਇਹਨਾਂ ਨੂੰ ਆਪਾਂ ਪ੍ਰੋਇਕਟ ਉਹ ਕਿਹਾ ਕਰਦੇ ਕਿ ਗੋਲਕ ਨੰਨੂ ਪ੍ਰੋਜੈਕਟ ਹੋਰ ਵੱਧ ਖੁੱਲਾਂਗੇ ਤਾਂ ਕਿ ਇਹ ਨਾਟਕ ਮੇਲਾ ਹਿੰਦੁਸਤਾਨ ਦੀ ਪਛਾਣ ਦੇ ਸਕੇ ਬਹੁਤ ਨਾਟਕ ਮੇਲੇ ਤੇ ਬਹੁਤ ਟਰਾਲੀ ਪ੍ਰੋਗਰਾਮ ਅਸੀਂ ਅਰਗੇਨਾਈਜ਼ ਕਰਦੇ ਹਾਂ ਉਹ ਇਸ ਮੇਲੇ ਨੂੰ ਵੀ ਅਸੀਂ ਬਹੁਤ ਵੱਡੀ ਸਹਿਯਤਾ ਦਿੱਨੀ ਹੈ ਇਹਨਾਂ ਦੀ ਮਦਦ ਕਰਦੇ ਆ ਅ ਤੁਸੀਂ ਪਿਛਲੇ 7 ਦਿਨ ਤੋਂ ਇਸ ਨਾਟਕ ਮੇਲੇ ਨਾਲ ਜੁੜੇ ਹੋ ਹੋਰ ਮੈਨੂੰ ਇਹ ਕਹਿਣ ਚ ਕੋਈ हिच ਨਹੀਂ ਕਿ ਜਿੰਨੇ ਵੱਡੀ ਕਿਰਤੀ ਦੇ ਨਾਲ ਤੇ ਜਿੰਨੇ ਸਿੱਦਤ ਦੇ ਨਾਲ ਦਰਸ਼ਕ ਇਸ ਨਾਟਕ ਮੇਲੇ ਦਾ ਹਿੱਸਾ ਬਣਦੇ ਨੇ ਇਹ ਵੀ ਬਹੁਤ ਖੱਡੀ ਪ੍ਰੋਗਰਾਮ ਮਦੇ ਹਿੱਸੇ ਨੂੰ ਸੋ ਤੁਸੀਂ ਵੀ ਸਾਰੇ ਵਧਾਈ ਦੇ ਪਾਤਰੋਂ ਇੱਕ ਵਾਰ ਜ਼ੋਰਦਾਰ ਸੱਗਿਆ ਤੁਸੀਂ ਆਪਣੇ ਆਪ ਨੂੰ ਡਾਕਟਰ ਰਾਜ ਭਾਦਰ